ਲਓ ਜੀ, ਆਹ ਟਰੈਕਟਰ ਫਾਰਮ 60 ਵਿਕਾਊ ਹੈ। ਇਹ ਪਿੰਡ ਦਾਨ ਸਿੰਘ ਵਾਲਾ, ਜਿਲਾ ਬਠਿੰਡਾ ਵਿਖੇ ਖੜਾ ਹੈ। BKT ਦੇ ਟਾਇਰ ਹੈ। ਟਰੈਕਟਰ ਦੀ ਜੋ ਹਾਲਤ ਹੈ, ਬਹੁਤ ਸਾਫ਼ ਹੈ। ਬਾਕੀ ਤੁਸੀਂ ਆ ਵੀਡੀਓ 'ਚ ਦੇਖ ਸਕਦੇ ਹੋ, ਬਹੁਤ ਹੀ ਵਧੀਆ ਟਰੈਕਟਰ ਪਿਆ ਹੈ। ਜੇ ਕਿਸੇ ਵੀਰ ਭਾਈ ਨੂੰ ਲੋੜ ਹੋਵੇ ਤਾਂ ਤੁਸੀਂ ਸਕਰੀਨ ਤੇ ਦਿੱਤੇ ਨੰਬਰ ਤੇ ਗੱਲਬਾਤ ਕਰ ਸਕਦੇ ਹੋ। ਇਹਦੇ ਨਾਲ ਟਰਾਲੀ ਵੀ ਵਿਕਾਊ ਹੈ ਤੇ ਜਾਣੀ ਕਿ ਦੋਨਾਂ ਚੀਜ਼ਾਂ ਦਾ ਰੇਟ ਤੁਹਾਨੂੰ ਬਾਈ ਫੋਨ ਤੇ ਦੱਸ ਦੂਗਾ। ਜੇ ਕਿਸੇ ਵੀਰ ਨੂੰ ਲੋੜ ਹੋਵੇ ਤਾਂ ਸੰਪਰਕ ਕਰੋ। ਵੀ ਆ 12 6.25 ਦੀ ਟਰਾਲੀ ਹੈ, ਠੀਕ ਹੈ ਜੀ। ਤੇ ਜਿਹੜੇ ਰਿੰਬ ਹੈ, ਇਹ 10 ਨਟਾਂ ਵਾਲੇ ਆ ਬਾਈ ਜੀ। ਤੇ ਧੀਮਾਨ ਦਾ ਜੈਕ ਹੈ 10 ਕਿੰਨੇ ਟਨ ਵਾਲਾ?
25 ਟਨ।
25 ਟਨ ਵਾਲਾ ਜੈਕ ਹੈ ਜੀ। ਹਾਂ, ਤੁਸੀਂ ਦੇਖ ਸਕਦੇ ਹੋ ਟਰਾਲੀ ਤੇ ਮੂਹਰੇ ਜਾਲੀ ਵਧਾਈ ਹੋਈ ਹੈ। ਤੇ ਜਿਹੜਾ
2.25 ਤੇ 3 ਫੁੱਟ ਬੈੱਡ ਆ, 2.25 ਬਾਡੀ।
2.25 ਬਾਡੀ ਹੈ ਤੇ 3 ਫੁੱਟ ਬੈੱਡ ਹੈ ਜੀ। ਤੇ ਆਹ ਜਿਹੜੇ ਮਗਰਲੇ ਡਾਲੇ ਆ, ਇਹ ਤੁਸੀਂ ਦੇਖ ਸਕਦੇ ਹੋ, ਦੋਨੇ ਪਾਸੇ ਨੂੰ ਖੁੱਲਦੇ ਆ। ਤੁਹਾਨੂੰ ਹਿੱਸਾ ਵੀ ਦਿਖਾ ਦਿੰਦੇ ਆ ਆਪਾਂ। ਹਿੱਸਾ ਤੁਸੀਂ ਦੇਖ ਸਕਦੇ ਹੋ। ਹਿੱਸਾ ਕਿਹੜਾ ਇਹਦਾ?
ਟਾਟਾ ਦਾ ਸਟੀਲ ਦਾ।
ਟਾਟਾ ਦਾ ਸਟੀਲ ਦਾ ਹਿੱਸਾ ਬਾਈ। ਤੇ ਆ ਥੱਲੜਲੇ ਤੁਸੀਂ
ਸਟੀਲ ਦੀ ਹੱਬ ਆ ਜੀ ਤੇ 10 ਨਟੀ, 10 ਨਟੀ ਆ ਇਹ।
ਆ ਤੁਸੀਂ ਦੇਖ ਸਕਦੇ ਹੋ ਜੀ ਥੱਲੜਲੇ ਗਾਡਰ। ਤੇ ਟਾਇਰ ਵੀ ਤੁਹਾਨੂੰ ਦਿਖਾ ਦਿੰਦੇ ਆ। ਹਾਂ, ਟਾਇਰ ਦੇਖ ਸਕਦੇ ਹੋ, MRF ਦੇ ਟਾਇਰ ਆ।
ਟਾਈਮ ਪਾਸ ਵਾਲੇ ਆ।
ਤੇ ਪੱਕੇ ਟਾਇਰ। ਤੇ ਆ ਤੁਸੀਂ ਹੁੱਕ ਚੈੱਕ ਕਰੋ। ਟੂਲ ਬਾਕਸ ਬਹੁਤ ਵੱਡਾ। ਲਓ ਵੀ ਡਈ ਚੈੱਕ ਕਰੋ। ਜੇ ਕਿਸੇ ਨੇ ਲੈਣੀ ਹੋਵੇ ਬਈ, ਸਕਰੀਨ ਦੇ ਉੱਤੇ ਨੰਬਰ ਦਿੱਤਾ ਹੋਊਗਾ, ਤੁਸੀਂ ਉਹ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਮਗਰ ਦੋ ਫੱਟੇ ਪੈਂਦੇ ਆ। ਆਹ ਲੌਕ ਹੈ, ਥੱਲੇ ਨੱਪੇ ਤੋਂ ਖੁੱਲਦਾ।
ਹੈਲੋ, ਹੈਲੋ, ਹਾਂ।